ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਝਾਮਕਾ, ਜ਼ਿਲ੍ਹਾ ਤਰਨ ਤਾਰਨ, ਤਹਿਸੀਲ ਤਰਨ ਤਾਰਨ, ਨੀਅਰ ਦਾ ਪਿੰਡ ਹੈਗਾ ਜੀ ਸੁਰ ਸਿੰਘ ਸਾਹਿਬ ਜੀਓ ਵਾਲਾ। ਠੀਕ ਹੈ ਜੀ, ਤਰੀਕ ਹੈਗੀ ਹੈ ਜੀ ਅੱਜ 4 ਅਪ੍ਰੈਲ 2025, ਸਮਾਂ ਕੁਝ ਹੈਗਾ ਜੀ 11 ਵੱਜ ਕੇ ਤੇ 10 ਕੁ ਮਿੰਟ ਦਾ। ਠੀਕ ਹੈ ਜੀ, ਅੱਜ ਆਪਾਂ ਤੁਹਾਡੇ ਵੇਖਣ ਨੂੰ ਲੈ ਕੇ ਆਏ ਹਾਂ ਜੀ ਵਿਕਾਊ 7 ਮੱਝਾਂ। ਅੱਜ ਆਪਾਂ ਪਹੁੰਚੇ ਹਾਂ ਜੀ ਪ੍ਰਤਾਪ ਸਿੰਘ ਸ਼ਾਹ ਦੇ ਘਰ। ਠੀਕ ਹੈ ਜੀ, ਸ਼ਾਹ ਫਾਰਮ, ਪਿੰਡ ਝਾਮਕਾ। ਠੀਕ ਹੈ ਜੀ, ਅੱਜ ਆਪਾਂ ਵੀਰ ਨਾਲ ਕਰਦੇ ਹਾਂ ਜੀ ਗੱਲਬਾਤ ਤੇ ਪੁੱਛਦੇ ਹਾਂ ਜੀ ਸੱਤਾਂ ਪਸ਼ੂਆਂ ਦੇ ਥੱਲੇ ਕਿੰਨਾ ਦੁੱਧ ਆ, ਕਿੰਨਵਾਂ ਸੂਆ ਜੀ, ਤੇ ਸਾਰੀ ਜਾਣਕਾਰੀ ਆਪਾਂ ਡਿਟੇਲ ਤੁਹਾਨੂੰ ਦੱਸਦੇ ਹਾਂ ਜੀ। ਹੋਰ ਵੀਰ ਜੀ, ਵਰਿਆਮ ਜੀ, ਕੀ ਹਾਲ ਚਾਲ?
ਵਧੀਆ ਜੀ, ਚੜ੍ਹਦੀ ਕਲਾ ਜੀ।
ਠੀਕ ਠਾਕ ਜੀ?
ਹਾਂਜੀ ਹਾਂਜੀ, ਕਿਰਪਾ ਜੀ।
ਕਿੰਨੇ ਪਸ਼ੂ ਵਿਕਾਊ ਲੈ ਕੇ ਆਏ ਜੀ?
ਸੱਤ ਆ ਜੀ ਅੱਜ ਆਪਣੇ ਨੂੰ।
ਅੱਛਾ ਜੀ, 7 ਪਸ਼ੂ ਵਿਕਾਊ ਲੈ ਕੇ ਆਏ ਜੀ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ, ਅੱਜ ਹੀ ਲੈ ਕੇ ਆਏ ਸਾਰੇ ਇਕੱਠੇ ਕੀਤੇ?
ਅੱਜ ਹੀ ਜੀ, ਸਾਰਾ ਸਟਾਕ ਅੱਜ ਹੀ ਆਇਆ ਮਾਲ।
ਤੇ ਪਹਿਲਾਂ ਆਪਣਾ ਸਟਾਕ ਵੇਚ ਗਿਆ ਜੀ ਸਾਰਾ?
ਵੇਚ ਗਿਆ ਜੀ, ਵੇਚ ਗਿਆ ਮਾਲ।
ਠੀਕ ਹੈ ਜੀ, ਠੀਕ ਹੈ।
ਤਾਂ ਕੱਲ ਵੀ ਆਇਆ ਕੋ, ਤੇ ਉਹ ਮਾਲ ਵੇਚ ਗਿਆ ਜੀ ਕੱਲ ਤੜਕੇ ਘਲਾਈਆਂ ਮਈਆਂ।
ਤੇ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਅੱਜ ਇਹ ਤੜਕੇ ਲੈ ਕੇ ਆਏ ਸਾਰਾ ਮਾਲ, 7 ਪਸ਼ੂ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਤੇ ਕਰੀਏ ਜਾਣਕਾਰੀ ਸ਼ੁਰੂ ਜੀ, ਡਿਟੇਲ ਦਈਏ ਆਪਾਂ ਹੀ ਡੰਗਰਾਂ ਦੀ ਸੱਤਾਂ ਜੀ।
ਹਾਂਜੀ ਹਾਂਜੀ, ਜ਼ਰੂਰ ਜੀ।
ਠੀਕ ਹੈ ਜੀ, ਕਰੀਏ ਪਹਿਲੇ ਨਗ ਤੋਂ ਸ਼ੁਰੂ ਜੀ।
ਹਾਂਜੀ, ਇਹ ਭਾਜੀ ਪਹਿਲਾ ਸੂਆ ਸੂਈ ਜੇ ਝੋਟੀ, ਤੇ ਸੂਈ 2 ਕੁ ਮਹੀਨਿਆਂ ਦੀ ਆ, ਤੇ ਦੁੱਧ ਇਸ ਵੇਲੇ 7 ਲੀਟਰ ਆ।
ਕਿੰਨਵਾਂ ਸੂਆ ਭਾਜੀ ਇਹ? ਠੀਕ ਹੈ ਜੀ, ਠੀਕ ਹੈ ਜੀ, ਪਹਿਲਾ ਸੂਆ ਸੂਈ ਆ ਤੇ ਦੁੱਧ ਕਿੰਨਾ ਜੀ ਥੱਲੇ?
ਦੁੱਧ 7 ਲੀਟਰ ਆ, ਤੇ ਸੂਈ ਨੂੰ ਭਾਜੀ 2 ਮਹੀਨੇ ਹੋਏ ਆ, ਤੇ ਬੱਚਾ ਨਹੀਂ ਹੈਗਾ, ਭਾੜੇ ਤੇ ਮਿਲਦੀ।
ਹਾਂਜੀ, ਠੀਕ ਹੈ ਜੀ, ਤੇ ਖੋਲ ਕੇ ਵਿਖਾਓ ਜੀ।
ਲਓ ਜੀ।
ਫੇਰ ਵੀਰ ਜੀ ਡਿਟੇਲ ਦੇ ਦਿਓ, ਕਿੰਨਵਾਂ ਸੂਆ ਹੈ?
ਭਾਜੀ, ਪਹਿਲਾ ਸੂਆ ਸੂਈ ਆ, ਤੇ ਸੂਈ ਨੂੰ ਹੋਏ ਜੇ 2 ਮਹੀਨੇ, ਤੇ ਦੁੱਧ ਹੈਗਾ ਜੇ 7 ਲੀਟਰ,
ਹਾਂਜੀ, ਸੂਈ ਨੂੰ ਹੋਏ 2 ਮਹੀਨੇ, ਦੁੱਧ 7 ਲੀਟਰ।
ਤੇ ਬੱਚਾ ਨਹੀਂ ਹੈਗਾ, ਤੇ ਮਿਲਦੀ ਭਾੜੇ ਤੇ ਜੀ।
ਠੀਕ ਹੈ ਜੀ, ਬੱਚਾ ਨਹੀਂ ਹੈਗਾ ਤੇ ਮਿਲਦੀ ਪਹਾੜੇ ਤੇ ਆ, ਪਹਿਲਾ ਸੂਆ ਸੂਈ ਹੈ।
ਪਹਿਲਾ ਸੂਆ ਸੂਈ ਆ। ਹਾਂਜੀ, ਪਹਿਲਾ ਸੂਆ ਸੂਈ, ਦੁੱਧ 7 ਲੀਟਰ, ਮਿਲਦੀ ਭਾੜੇ ਤੇ ਜੀ, ਤੇ ਸੂਈ ਨੂੰ 2 ਮਹੀਨੇ ਹੋਏ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ, ਸੂਈ ਨੂੰ 2 ਮਹੀਨੇ ਹੋਏ।
ਹਾਂਜੀ,
ਠੀਕ ਹੈ ਜੀ, ਤੇ ਮਗਰ ਹੈਗਾ ਜੀ ਕੋਈ ਇਹਦੇ ਬੱਚਾ?
ਨਹੀਂ ਨਹੀਂ ਜੀ, ਬੱਚੇ ਤੋਂ ਬਿਨਾਂ ਵਾ, ਭਾੜੇ ਤੇ ਮਿਲਦੀ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ।
ਹਾਂਜੀ,
ਤੇ ਵੀਰ ਜੀ ਕੀ ਰੇਟ ਕੀ ਕਰਤਾ ਜੀ ਇਹਦਾ?
ਦੇ ਦਈਏ ਜੀ 55,000 ਦੀ ਪੂਰੇ ਦੀ।
ਇਹ 2 ਹੋਰ ਘਟਾਓ ਵੀਰ ਜੀ।
53 ਦੀ ਦੇ ਦਈਏ।
ਨਹੀਂ, ਹੋਰ ਥੋੜਾ ਜਿਹਾ ਲੈਸ ਕਰ ਲਓ ਵੀਰ ਜੀ।
ਚਾ ਭਾਈ ਪੂਰੇ 51,000 ਦੀ ਦਵਾਂਗੇ।
ਪੂਰੇ 51,000 ਦੇ।
ਹਾਂਜੀ ਹਾਂਜੀ
ਠੀਕ ਹੈ ਜੀ, 51,000 ਵੀਰ ਨੇ ਰੇਟ ਰੱਖਤਾ ਜੀ। ਚਲੋ ਆਪਾਂ ਦੂਜੇ ਪਸ਼ੂ ਤੇ ਚੱਲਦੇ ਹਾਂ ਜੀ, ਉਹਦੀ ਜਾਣਕਾਰੀ ਲੈਂਦੇ ਹਾਂ।
ਹਾਂਜੀ। ਇਹ ਭਾਜੀ ਨੀਲੀ ਰਾਵੀ ਦੀ ਜੇ ਝੋਟੀ, ਪਹਿਲਾ ਸੂਆ ਸੂਈ ਆ, ਤੇ ਹਾਂਜੀ, ਤੇ ਇਹਨੂੰ ਨਾ ਸੂਈ ਨੂੰ ਕੋਈ 2 ਕੁ ਮਹੀਨੇ ਹੋਏ ਆ, ਤੇ ਇਹਦਾ ਨਾ ਜਿਹੜਾ ਅਗਲਾ ਥਣ ਨਾ ਕਬਹਿਣੀ ਵਾਲਾ, ਉਹ ਥਣ ਨੂੰ ਨਾ ਮਸਟੈਟਸ ਹੋ ਗਏ ਨਾ, ਤੇ ਥਣ ਜਿਹੜਾ ਵਾ ਧਾਰ ਵਗਦੀ ਹੈਗੀ ਆ, ਤੇ ਥਣ ਜਿਹੜਾ ਵਾ ਘਰੂੜ ਹੋ ਗਿਆ, ਘਰੂੜ ਹੋ ਗਿਆ।
ਹਾਂਜੀ, ਨੀਲੀ ਰਾਵੀ ਦੀ ਝੋਟੀ ਹੈ। ਹਾਂਜੀ, ਪਹਿਲਾ ਸੂਆ ਸੂਈ ਹੈ, 2 ਮਹੀਨੇ ਹੋਏ ਸੂਈ ਨੂੰ। ਅੱਛਾ ਜੀ, ਹਾਂਜੀ ਹਾਂਜੀ, ਕਰੂੜ ਹੋ ਗਿਆ ਇਹ ਤਾਂ।
ਮੰਨ ਲਓ ਜਿੱਦਾਂ ਥਣ ਪਸਮ ਦਾ ਜ਼ਰੂਰ ਹੈ, ਘਰੂੜ ਹੋ ਗਿਆ।
ਅੱਛਾ ਜੀ।
ਤੇ ਆਪਾਂ ਉਦਾਂ ਤੇ ਝੋਟੀ 1.5 ਲੱਖ ਦੀ ਲਿਆਂਦੀ ਉਹਨਾਂ ਬੰਦਿਆਂ, ਸੱਜਰ ਜਿਹੜਾ ਕੱਦ ਬੁੱਤ ਆ, ਤੇ ਹੁਣ ਉਹਨਾਂ ਨੂੰ ਪੈਸੇ ਲੱਗਦੇ ਤੇ ਉਹ ਥਣ ਦਾ ਕਰਕੇ ਹੁਣ ਥਣ ਦੇ ਵੱਟੇ ਨਾਲ ਆਪਾਂ ਲਈ ਆ ਤੇ ਥਣ ਦੇ ਵੱਟੇ ਨਾਲ ਆਪਾਂ ਗਾੜੀ ਦੇਣੀ।
ਅੱਛਾ ਜੀ। ਹਾਂਜੀ। ਠੀਕ ਹੈ ਜੀ। ਠੀਕ।
ਦੁੱਧ ਹੁਣ 8 ਲੀਟਰ ਦੇ ਦੇ ਥੱਲੇ, ਤੇ ਸੂਈ ਨੂੰ ਇਹਨੂੰ ਕੋ 2-2.5 ਮਹੀਨੇ ਹੋਏ ਆ, ਤੇ ਪਹਿਲੇ ਸੂਏ ਸੂਈ ਆ ਤੇ ਗਾਂ ਦੂਜੇ ਦੀ ਹੁਣ ਬਣੂਗੀ।
8 ਲੀਟਰ ਦੁੱਧ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਪਹਿਲੇ ਸੂਏ ਸੂਈ ਹੈ, ਦੂਜੇ ਲਈ ਗਾਂ ਬਣੂਗੀ।
ਹਾਂਜੀ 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 ਹਾਂਜੀ।
ਤੇ 2-2.5 ਮਹੀਨੇ ਹੋਏ ਸੂਈ ਨੂੰ। ਦੁੱਧ ਇਹਦੇ ਥੱਲੇ ਕਿੰਨਾ ਵੀਰ ਜੀ?
ਦੁੱਧ 8 ਲੀਟਰ ਹੈ ਜੀ ਇਹਦੇ।
8 ਲੀਟਰ ਦੁੱਧ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਭਾਈ ਫੇਰ ਦੱਸ ਦਈਏ ਵੀ ਅਗਲਾ ਥਣ ਜਿਹੜਾ ਕਬਹਿਣੀ ਵਾਲਾ, ਉਹਨੂੰ ਮਸਟੈਟਸ ਹੋਈ ਜੀ।
ਹਾਂਜੀ ਹਾਂਜੀ, ਫੇਰ ਦੱਸ ਦਿਓ। ਹਾਂਜੀ ਹਾਂਜੀ, ਇੱਕ ਵਾਰੀ ਰੋਕ ਕੇ ਵਿਖਾ ਦਿੰਦੇ ਆਪਾਂ। ਹਾਂਜੀ।
ਸਿਰਫ ਮਤਲਬ ਵੀ ਤਿੰਨਾਂ ਥਣਾਂ 'ਚ ਹੀ ਕੋਈ ਸੌਦਾ ਕਰੇ, ਆਪਾਂ ਸੌਦਾ ਵੀ ਤਿੰਨਾਂ ਥਣਾਂ ਵਾਲਾ ਹੀ ਪਸੰਦ ਦਾ ਹੈਗਾ ਵਾ।
ਅੱਛਾ ਜੀ।
ਤੇ ਇਹ ਆ ਵੀ ਸੌਦਾ ਆਪਾਂ ਮੁੱਲ ਵੀ ਤਿੰਨਾਂ ਥਣਾਂ ਵਾਲਾ ਕਰਨਾ ਤੇ ਚੌਂ ਵਾਲਾ ਨਹੀਂ ਕਰਨਾ।
ਹਾਂਜੀ
ਫੇਰ ਦੱਸ ਦਈਏ ਡਿਟੇਲ ਵੀ ਪਹਿਲਾ ਸੂਆ ਝੋਟੀ ਸੂਈ ਜੇ 2 ਮਹੀਨਿਆਂ ਦੀ, ਤੇ ਦੁੱਧ ਹੈਗਾ ਜੀ 8 ਲੀਟਰ, ਤੇ ਥਣ ਚਵਾਈ ਭਾਈ ਵਧੀਆ।
ਹਾਂਜੀ, ਪਹਿਲਾ ਸੂਆ ਸੂਈ। ਰੋਕ ਕੇ, ਰੋਕ ਕੇ। ਠੀਕ ਹੈ ਜੀ, ਠੀਕ। ਚਵਾਈ ਚੂਈ ਦੇ ਵਿੱਚ ਕਿਵੇਂ ਵੀਰ ਜੀ ਇਹ? ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ। ਬਾਕੀ ਪੂਰੀ ਵੱਡੀ ਝੋਟੀ ਹੈ, ਹੈਗੀ ਪੂਰੀ ਨੀਲੀ ਦੇ ਵਿੱਚ।
ਹਾਂਜੀ।
ਹਾਂਜੀ
ਠੀਕ ਹੈ ਜੀ। ਅਗਲਾ ਥਣ ਹੈ ਜੀ ਸਭ ਤੋਂ।
ਹਾਂਜੀ ਹਾਂਜੀ ਹਾਂਜੀ।
ਮਾੜਾ ਜਿਹਾ ਰੋਕ ਕੇ ਵਿਖਾ ਦਈਏ ਜੀ।
ਅਗਲਾ ਜੀ ਕਬਹਿਣੀ ਵਾਲੇ ਬੰਨੇ ਦਾ
ਉਹ ਜੇ ਸਰੂਚੂ ਫਿਰ ਜੇ ਤੇ ਖੁੱਲ ਸਕਦਾ।
ਫੁੱਲ ਵੀ ਸਕਦਾ ਜੀ। ਚਲੋ ਉਹ ਚਲੋ ਜੀ ਆਪਾਂ ਦੇ ਮੁੱਲ ਨਹੀਂ ਉਹਦਾ, ਆਪਾਂ ਤਿੰਨਾਂ ਦੇ ਹਿਸਾਬ ਨਾਲ ਮੁੱਲ ਕਰਨਾ।
ਠੀਕ ਹੈ ਜੀ। ਠੀਕ। ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਨੀਲੀ ਰਾਵੀ ਨਸਲ।
ਨੀਲੀ ਰਾਵੀ ਜੀ।
ਠੀਕ ਹੈ ਜੀ। ਕਿੰਨਾ ਦੁੱਧ ਫੇਰ ਦੱਸ ਦਿਓ ਵੀਰ ਜੀ ਇਹ ਥੱਲੇ?
ਦੁੱਧ 8 ਲੀਟਰ ਹੈ ਜੀ, ਸੂਆ ਪਹਿਲਾ, ਤੇ ਥਣ ਤਿੰਨਾਂ ਦੇ ਹਿਸਾਬ ਨਾਲ ਸੌਦਾ ਕਰੇ।
ਸੂਆ ਪਹਿਲਾ, ਦੁੱਧ 8 ਲੀਟਰ।
ਚੌਥੇ ਥਣ ਨੂੰ ਸਟੇਟਸ ਹੋਈ ਆ, ਕਬਹਿਣੀ ਵਾਲਾ ਥਣ ਜੀ ਅਗਲਾ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਠੀਕ ਹੈ ਜੀ। ਬੰਦ ਹੋ ਵੀਰ ਜੀ।
ਲਓ ਜੀ, ਚਲ ਪੁੱਤ।
ਤੇ ਵੀਰ ਜੀ ਕੀ ਰੇਟ ਕੀ ਕਰਤਾ ਵੀਰ ਜੀ ਇਹਦਾ?
ਭਾਜੀ ਸੱਜਰ ਝੋਟੀ ਲੈਣ ਜਾਈਏ ਨਾ ਬੱਚੇ ਵਾਲੀ ਤੇ 1.5 ਲੱਖ ਦੀ ਆਉਣੀ ਆ, ਤੇ ਆਪਣੇ ਭਾ ਛੁੱਟ ਛੁੱਟ ਗਿਆ ਤੇ ਨਗ ਵੀ ਸਾਰੇ ਅੱਜ ਆਪਣੇ ਤੋਂ ਤਾਂ ਤੋਂ ਤਾਂ ਵਾ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਤਾਂ ਤੋਂ ਤਾਂ ਹੈ।
ਇਹਦਾ ਮੁੱਲ ਆਪਾਂ ਕੋਈ 70 75 ਨਹੀਂ ਕਰਨਾ, ਦੇ ਦਈਏ ਪੂਰੇ 65,000 ਦੀ।
ਹਾਂਜੀ। ਹੋਰ ਲੈਸ ਕਰੋ ਵੀਰ ਜੀ।
ਦੋ ਛੱਡ ਦਿੰਨੇ ਆ,
ਨਹੀਂ, ਹੋਰ ਕਰ ਦਿਓ।
ਬਾਹਰ ਦੀ ਦੇ ਦਈਏ, ਬਾਹਰ ਦੀ ਦੇ ਦਈਏ। ਤੁਸੀਂ ਦੱਸੋ।
ਕਾਰ ਦੀ
ਪੂਰੇ 60,000 ਦੀ ਦਵਾਂਗੇ ਜਿਹੜਾ ਤੁਹਾਡੇ ਚੈਨਲ ਥਰੂ ਆਊਗਾ।
ਠੀਕ ਹੈ ਜੀ, ਠੀਕ ਹੈ। ਠੀਕ ਹੈ, ਜਿਹੜਾ ਆਪਣੇ ਚੈਨਲ ਥਰੂ ਹੋਊਗਾ।
ਹਾਂਜੀ ਹਾਂਜੀ। ਫੇਰ ਦੱਸ ਦਈਏ 8 ਲੀਟਰ ਦੁੱਧ ਜੇ, ਪਹਿਲਾ ਸੂਆ ਸੂਈ ਜੇ, ਤੇ ਅਗਲੇ ਥਣ ਨੂੰ ਸਟੇਟਸ ਹੋ ਕੇ ਤੇ ਥਣ ਹੋਇਆ ਜੇ ਬੰਦ, ਤੇ ਚਲੋ ਜੇ ਕੋਈ ਕੇਅਰ ਕਰੇ ਤੇ ਚੱਲ ਵੀ ਸਕਦਾ, ਪਰ ਆਪਾਂ ਸਭ
ਹਾਂਜੀ। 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 ਠੀਕ ਹੈ ਜੀ।
ਮੂੰਹ ਹੀ ਖੋਲਣ ਵਾਲਾ ਕਰ
ਮੂੰਹ ਗਾੜੀ ਖੋਲਣ ਵਾਲਾ ਪਸਮ ਦਾ ਹੈਗਾ ਥਣ।
ਹਾਂਜੀ।
ਤੇ ਸੂਈ 2 ਮਹੀਨੇ, ਦੁੱਧ 8 ਲੀਟਰ, ਸੂਆ ਪਹਿਲਾ ਜੇ, ਤੇ ਹਾਂ ਨਾ ਮੁੱਲ ਭਾਜੀ ਜੋ ਮਰਜ਼ੀ 60,000 ਦੀ ਦਵਾਂਗੇ।
ਸਰੂ ਜਿਹੜਾ ਨਾ ਬੰਦ ਹੈ।
ਠੀਕ ਹੈ ਜੀ। ਹਾਂ ਨਾ, 60,000 ਵੀਰ ਨੇ ਰੇਟ ਰੱਖਤਾ ਜੀ।
ਤੇ ਬਾਕੀ ਕੋਈ ਇਹ ਨਾ ਆਖੇ ਵੀ ਮਈਆਂ ਬਣੀਆਂ ਨਹੀਂ, ਹੁਣੇ ਡੰਗਰ ਚੋ ਕੇ ਲਿਆਂਦੇ ਜੇ ਦੋਵੇਂ ਹੀ।
ਠੀਕ ਹੈ ਜੀ, ਠੀਕ।
ਹੁਣੇ ਟੈਂਪੂ ਤੇ ਲਾਈ ਆ ਭਾਜੀ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਤੇ ਵੀਰ ਜੀ ਚਲੋ ਤੀਜੇ ਨਗ ਬਾਰੇ ਤੇ ਦੱਸ ਦਿਓ ਜਾਣਕਾਰੀ।
ਇਹਦੇ ਥੱਲੇ ਭਾਜੀ ਦੁੱਧ 7 ਲੀਟਰ ਜੇ, 8-7 ਲੀਟਰ ਹੀ ਆ ਦੁੱਧ, ਤੇ ਸੂਆ ਦੂਜਾ ਜੇ।
7 ਲੀਟਰ ਦੁੱਧ ਹੈ ਜੀ। ਹਾਂਜੀ।
ਮਹੀਂ ਥੋੜੀ ਜੀ ਬੱਝੀਆਂ ਅੰਦਰ, ਦੋਵੇਂ ਅੰਦਰੇ ਬੱਝੀਆਂ, ਸ਼ੈੱਡ ਹੀ ਉਹਨਾਂ ਦਾ, ਤਾਂ ਚਿੱਟੀ ਜੀ ਹੋਈ ਮੱਝ।
ਹਾਂਜੀ। ਠੀਕ ਹੈ ਜੀ, ਠੀਕ।
ਤੇ ਸੂਈ ਨੂੰ ਇਹਨੂੰ ਇੰਨਾ ਕੁ ਹੋਇਆ ਜੀ ਕੋਈ ਮਹੀਨਾ ਡੇਢ ਮਹੀਨਾ।
ਠੀਕ ਹੈ ਜੀ। ਤੇ ਚਵਾਈ ਚੂਈ ਦੇ ਵੀਰ ਜੀ ਕਿਵੇਂ ਹੈ?
ਹਾਂਜੀ ਹਾਂਜੀ। ਵਧੀਆ ਜੀ, ਇੱਕ ਨੰਬਰ। ਹੁਣ ਚੋ ਕੇ ਲਿਆਂਦੇ ਡੰਗਰ, ਫਿਰ ਚੱਡਾ ਤਾਂ ਝਾੜਿਆ ਡੰਗਰਾਂ ਨੇ।
ਹਾਂਜੀ, ਠੀਕ ਹੈ ਜੀ।
ਹਾਂਜੀ। ਸੂਈ ਨੂੰ ਇਹਨੂੰ ਮਹੀਨਾ ਡੇਢ ਮਹੀਨਾ ਆ, ਕੋਈ ਭਾਵੇਂ ਦੋ ਲਾ ਲੇ।
ਹਾਂਜੀ।
ਦੁੱਧ 8 ਲੀਟਰ ਜੇ 7, ਤੇ ਸੂਆ ਦੂਜਾ ਜੀ।
8-7 ਲੀਟਰ ਦੁੱਧ ਹੈ ਜੀ। ਠੀਕ ਹੈ ਜੀ, ਸੂਆ ਦੂਜਾ।
ਹਾਂਜੀ। ਆਹ ਤਾਂ ਪੂਰਾ ਵੱਡਾ ਕੱਦ ਜੀ ਭਾਈ।
ਹਾਂਜੀ, ਪੂਰਾ ਵੱਡਾ ਕੱਦ।
ਸੂਆ ਦੂਜਾ ਜੇ, ਦੁੱਧ 7 ਲੀਟਰ ਜੇ।
ਹਾਂਜੀ, ਸੂਆ ਦੂਜਾ, 7 ਲੀਟਰ ਦੁੱਧ, ਸੂਈ ਨੂੰ ਕੋਈ 1.5-2 ਮਹੀਨੇ ਹੋ ਗਿਆ।
ਤੇ ਸੂਈ ਨੂੰ ਕੋਈ 1.5-2 ਮਹੀਨੇ ਹੋਏ ਤੇ ਬੱਚਾ ਨਹੀਂ ਹੈਗਾ, ਬੱਚਾ ਦੋਵਾਂ ਦਾ ਨਹੀਂ ਹੈਗਾ, ਇਹਦਾ ਵੀ ਨਹੀਂ ਹੈਗਾ ਬੱਚਾ।
ਠੀਕ ਹੈ ਜੀ।
ਮਿਲਦੀ ਭਾੜੇ ਤੇ।
ਮਿਲਦੀ ਪਹਾੜੇ ਤੇ ਹੈ ਜੀ।
ਹਾਂਜੀ, ਵਧੀਆ ਜੀ, ਇੱਕ ਨੰਬਰ।
ਚਵਾਈ ਚੂਈ ਦੇ ਵਿੱਚ ਵੀਰ ਜੀ ਕਿਵੇਂ? ਠੀਕ ਹੈ ਜੀ, ਠੀਕ।
ਹਾਂਜੀ,
ਪੂਰੀ ਠੰਡੀ ਸੀਲ ਹੈ।
ਵਧੀਆ ਜੀ।
ਆ ਤੁਸੀਂ ਰੋਕਿਆ, ਰੋਕ ਗਈ ਉਸੇ ਵੇਲੇ।
ਨਹੀਂ ਜੀ, ਕੋਈ ਗੱਲ ਹੀ ਨਹੀਂ ਤੇ ਨਾਲੇ ਮੈਂ ਨਾ ਤਾਂ ਵੀ ਭੈਣ ਭਰਾ ਦਾ ਵੇਖ ਲੈਂਦਾ ਸਾਰਾ ਕੁਝ,
ਹਾਂਜੀ ਹਾਂਜੀ ਹਾਂਜੀ, ਬਾਕੀ ਆਪਦੀ ਤਸੱਲੀ ਕਰਕੇ, ਹਨਾ ਜੀ।
ਜਿੱਦਾਂ ਮਰਜ਼ੀ ਜੀ, ਕੋਈ ਨਹੀਂ ਖੜੀ।
ਤੇ ਵੀਰ ਜੀ ਕੀ ਰੇਟ ਕੀ ਕਰਤਾ ਜੀ ਇਹਦਾ?
ਝੋਟੀ ਤੇ ਭਾਜੀ ਇਹ 1.25 ਦੀ ਆ, ਲੈਣ ਜਾਈਏ ਬੱਚੇ ਵਾਲੀ
ਹਾਂਜੀ,
ਤੇ ਮੁੱਲ ਜੋ ਮਰਜ਼ੀ ਕਰੀਏ, ਦੇ ਦਈਏ ਵੀ ਪੂਰੇ 65,000 ਦੀ,
ਦੋ ਕਰੋ ਜੀ ਲੈਸ ਹੋਰ,
ਬਾਹਰ ਦੀ ਦੇ ਦਈਏ,
ਹੋਰ ਯਾਰ ਘਟਾ ਲਓ ਸਾਹਿਬ ਜੀ।
ਬਰਾਬਰ ਹੀ ਜਾਣ ਦੋ ਜੀ।
ਕਿੰਨੇ ਜੀ?
ਇਹ ਵੀ 60 ਦੀ।
ਇਹ ਵੀ 60 ਦੀ।
ਹਾਂਜੀ
ਠੀਕ ਹੈ ਜੀ, ਵੀਰ ਨੇ 60 ਰੇਟ ਕਰਤਾ ਜੀ।
ਹਾਂਜੀ,
ਤੇ ਚਲੋ ਜੀ, ਅਗਲੇ ਨਗ ਬਾਰੇ ਦਿਓ ਜੀ ਜਾਣਕਾਰੀ।
ਇਕੱਠੀਆਂ ਚੱਲ ਜਾਣਗੇ।
ਹਾਂਜੀ, ਨੀਲੀ ਰਾਵੀ ਨਸਲ।
ਇਹ ਭਾਈ ਨੀਲੀ ਰਾਵੀ ਦੀ ਜੇ ਮੱਝ, ਤੇ ਇਹ ਕੋਈ ਇਹ ਨਾ ਆਖੇ ਵੇਖ ਕੇ ਵੀ ਪੱਕੀ ਆ। ਮੈਂ ਤੁਹਾਨੂੰ ਮੂੰਹ ਫੜ ਕੇ ਵਿਖਾ ਦਿੰਦਾ, ਮੂੰਹ ਚੌਗੀ ਜੇ, ਮੂੰਹ ਚੌਗੀ ਆ ਤੇ ਥੋੜੀ ਜਿਹੀ ਖੋਲ, ਮੈਂ ਖੋਲ ਕੇ ਵਿਖਾ ਦਿੰਦਾ, ਮੂੰਹੋਂ ਚੌਗੀ ਆ।
ਹਾਂਜੀ, ਠੀਕ ਹੈ ਜੀ। ਹਾਂਜੀ,
ਤੇ ਚਲੋ ਬਾਕੀ ਭੈਣ ਭਰਾਵਾਂ ਦੇ ਗਾੜੀ ਜੋਕ ਹੈਗਾ। ਤੇ ਦੁੱਧ ਦੇ ਥੱਲੇ 8 ਲੀਟਰ ਜੇ ਤੇ ਮਗਰ ਕੱਟਾ ਇਹਦੇ।
ਠੀਕ ਹੈ ਜੀ, ਦੁੱਧ 8 ਲੀਟਰ, ਮਗਰ ਕੱਟਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਮੂੰਹ ਚੌਗੀ ਹੈ, ਸੂਆ ਪਹਿਲਾ।
ਸੂਆ ਪਹਿਲਾ, ਨੀਲੀ ਰਾਵੀ ਦੀ ਆ ਤੇ ਸੂਈ ਨੂੰ ਕੋਈ 2-2.5 ਮਹੀਨੇ ਹੋਏ ਜੇ, ਮਗਰ ਕੱਟਾ ਤੇ ਦੁੱਧ 8 ਲੀਟਰ ਜੀ।
ਠੀਕ ਹੈ ਜੀ। ਦੁੱਧ 8 ਲੀਟਰ, ਸੂਈ ਨੂੰ 2-2.5 ਮਹੀਨੇ ਹੋਏ, ਮਗਰ ਕੱਟਾ ਜੀ।
ਹਾਂਜੀ ਹਾਂਜੀ ਹਾਂਜੀ। ਹੈਗੀ ਨੀਲੀ ਰਾਵੀ ਦੀ ਜੀ ਪਿਓਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ। ਨੈਣ ਨਕਸ਼ ਤੇ ਪੂਰੇ ਸੋਹਣੇ ਇਹਦੇ।
ਆਹੋ ਜੀ, ਸਾਂਭੀ ਨਹੀਂ ਕਿਸੇ ਨੇ, ਝੋਟੀ ਨਵੀਂ ਆ।
ਹਾਂਜੀ, ਤੇ ਚਵਾਈ ਚੂਈ ਕਿਵੇਂ ਹੈ ਜੀ ਵੀਰ?
ਵਧੀਆ ਜੀ, ਇੱਕ ਨੰਬਰ।
ਠੀਕ ਹੈ ਜੀ,
ਭਾਵੇਂ ਦਿਨ ਚ 10 ਵਾਰੀ ਚੋਲੋ ਬੱਚਾ ਛੱਡ ਕੇ।
ਠੀਕ ਹੈ ਜੀ। ਕੱਟਾ ਕਿਹੜਾ ਵੀਰ ਜੀ ਇਹਦਾ?
ਆਵੇ ਕੱਟਾ ਮਰਾ ਦਿੰਨੇ ਚਾਟੀ।
ਵਿਖਾਇਓ ਕੱਟਾ ਕਿਹੜਾ।
ਆ ਜੀ ਬੱਚਾ ਇਹਦਾ, ਇੱਕ ਮਿੰਟ ਖਲੋ ਜੀ। ਆ ਜੀ, ਭੈਣ ਭਰਾ ਜੱਜ ਕਰ ਲਏ ਜੀ ਗਾੜੀ ਜੋ ਮਰਜ਼ੀ ਅਗਲੇ।
ਹਾਂਜੀ, ਫੇਰ ਇੱਕ ਦੀ ਡਿਟੇਲ ਦੇ ਦਿਓ ਕਿੰਨਾ ਦਾ।
ਹਾਂਜੀ ਭਾਈ, ਸੂਈ ਨੂੰ 2.5 ਮਹੀਨੇ ਹੋਏ ਆ ਤੇ ਸੂਆ ਝੋਟੀ ਦਾ ਪਹਿਲਾ, ਦੁੱਧ 8 ਲੀਟਰ ਜੀ, ਮਿਲਦੀ ਬੱਚੇ ਤੇ।
ਹਾਂਜੀ ਹਾਂਜੀ, ਪਹਿਲਾ ਸੂਆ, ਦੁੱਧ 8 ਲੀਟਰ ਹੈ, ਮਿਲਦੀ ਬੱਚੇ ਤੇ ਹੈ ਜੀ।
ਹਾਂਜੀ,
ਠੀਕ ਹੈ ਜੀ। ਤੇ ਵੀਰ ਜੀ ਕੀ ਰੇਟ ਕੀ ਕੀਤਾ ਜੀ ਇਹਦਾ?
ਦੇ ਦਈਏ 70 ਦੀ ਕਿ ਨਹੀਂ ਇਹ?
ਆਪਾਂ ਆਪਦਾ ਰੇਟ ਜਾਇਜ਼ ਹੀ ਰੱਖਣਾ ਸਾਹਿਬ ਜੀ, ਹੋਰ ਘਟਾ ਲਓ ਸਾਹਿਬ ਜੀ।
ਪੂਰੇ 65 ਦੀ ਦੇ ਦਈਏ ਭਾਜੀ। 8-7 10,000 ਦਾ ਤੇ ਕੱਟਾ ਹੀ ਆ ਮਗਰ।
ਉਹ ਤੇ ਹੈਗਾ, ਪਰ ਕੋਈ ਨਹੀਂ, ਆਪਾਂ ਆਪਣੇ।
ਪ੍ਰਿੰਟ ਵੇਖੋ ਤੁਸੀਂ ਕਿੱਡਾ ਸੋਹਣਾ।
ਹਾਂਜੀ, ਐ ਪੂਰੀਆਂ ਨਿਸ਼ਾਨੀਆਂ।
ਹਾਂ, ਇਹ ਤੇ ਨਹਾਉਂਦੇ ਨੂੰਦੇ ਨਹੀਂ, ਚਲੋ ਸਾਨੂੰ ਇਹ ਹੁੰਦਾ ਮਾਲ ਜਿੱਦਾਂ ਆਇਆ ਉਦਾਂ ਹੀ ਚੱਲ ਜੇ, ਭਾਅ ਹੀ ਚਾਹੀਦਾ।
ਹਾਂਜੀ, ਐ ਨਿਸ਼ਾਨੀਆਂ ਪੂਰੀਆਂ।
ਤੇ ਪੂਰੇ 65,000 ਦੀ ਦੇ ਦਈਏ।
ਘਟਾਓ ਸਾਹਿਬ ਜੀ।
ਪੂਰੇ 62,000 ਦੀ ਦੇਵਾਂਗੇ।
ਪੂਰੇ 62,000। ਚਲੋ ਠੀਕ ਹੈ ਜੀ।
ਹਾਂ, ਫੇਰ ਦੱਸ ਦਈਏ, ਸੂਆ ਪਹਿਲਾ, ਦੁੱਧ 8 ਲੀਟਰ ਜੇ।
ਸੂਆ ਪਹਿਲਾ। ਹਾਂਜੀ।
ਤੇ ਬਾਕੀ ਭੈਣ ਭਰਾਵਾਂ ਦੇ ਗਾੜੀ ਜੋਕ ਹੈਗਾ।
ਹਾਂਜੀ।
ਤੇ ਮਿਲਦੀ ਕੱਟੇ ਤੇ ਜੇ, ਤੇ ਸੂਈ 2-2.5 ਮਹੀਨਿਆਂ ਦੀ, ਮਗਰ ਕੱਟਾ ਵੀ ਹੈਗਾ।
ਠੀਕ ਹੈ ਜੀ, ਪੱਕਾ ਰੇਟ 62,000।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ। ਤੇ ਚਲੋ ਜੀ, ਆਪਾਂ ਅਗਲੇ ਨਗ ਤੇ ਜਾਂਦੇ ਆ ਜੀ।
ਹਾਂਜੀ। ਆ ਭਾਜੀ ਮੱਝ, ਇਹ ਵੀ ਸੂਆ ਦੂਜਾ, ਕੋਈ ਭਾਵੇਂ ਗੈਸ ਕਰ ਲੇ ਤੀਜਾ ਲਾ ਲੇ।
ਪੰਜਵਾਂ ਨਗ। ਹਾਂਜੀ।
ਸੂਈ ਨੂੰ ਇਹਨੂੰ ਹੋਏ ਜੇ ਕੋਈ 2.5 ਕੁ ਮਹੀਨੇ ਦੋ।
ਹਾਂਜੀ।
ਤੇ ਦੁੱਧ ਇਸ ਵੇਲੇ 8 ਲੀਟਰ, ਬੱਚਾ ਨਹੀਂ ਹੈਗਾ, ਮਿਲਦੀ ਧਾਰੇ ਮਤਲਬ ਵੀ ਭਾਰ ਤੇ ਆ। ਏਦਾਂ ਪਹਾੜੇ ਤੇ ਧਾਰ ਤੇ ਇਦਾਂ।
ਅੱਛਾ, ਪਹਾੜੇ ਤੇ ਮਿਲਦੀ ਆ, ਦੁੱਧ 8 ਲੀਟਰ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਸੂਆ ਕਿੰਨਵਾਂ?
ਸੂਆ ਭਾਜੀ ਦੂਜਾ ਦੇ, ਉਹ ਕੋਈ ਤੀਜਾ ਲਾ ਲੇ ਭਾਵੇਂ ਅਗਲਾ ਭੈਣ ਭਰਾ ਗਾੜੀ ਜਿਹੜੀ ਅਗਲੇ, ਉਹ ਨਹੀਂ ਗੱਲ ਕੋਈ ਜੀ।
ਠੀਕ ਹੈ ਜੀ, ਭਾਵੇਂ ਕੋਈ ਤੀਜਾ ਕੋਈ ਦੂਜਾ ਲਾ ਲੇ। ਠੀਕ ਹੈ ਜੀ, ਠੀਕ ਹੈ। ਤੇ ਚਵਾਈ ਚੁਈ ਵੀਰ ਜੀ ਕਿਵੇਂ ਆ?
ਤਾਂ ਇੱਕ ਨੰਬਰ ਜੀ, ਕੋ ਚੋਗੇ ਖੜੇ ਆਪਣੇ ਘਰੇ ਜਿਆਦਾ ਮਰਜ਼ੀ।
ਠੀਕ, ਠੰਡੀ ਸੀਲ ਆਪਦੀ ਤਸੱਲੀ ਕਰਕੇ।
ਵਧੀਆ ਜੀ, ਆਵੇ ਤੁਹਾਨੂੰ ਵਿਖਾ ਹੀ ਦੇਣੀ ਆ।
ਹਾਂਜੀ ਹਾਂਜੀ। ਫੇਰ ਡਿਟੇਲ ਦੇ ਦਿਓ ਵੀਰ ਜੀ ਇੱਕ ਵਾਰ।
ਸੂਆ ਦੂਜਾ ਲਾ ਲੇ ਜੀ, ਭਾਵੇਂ ਕੋਈ ਤੀਜਾ ਲਾ ਲੇ।
ਹਾਂਜੀ।
ਸੂਈ ਨੂੰ 2-2.5 ਮਹੀਨੇ, ਦੁੱਧ 8 ਲੀਟਰ ਜੇ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ।
ਹਾਂਜੀ। ਠੀਕ ਹੈ ਜੀ।
ਹਾਂਜੀ, ਮਾੜਾ ਜਿਹਾ ਭਾੜਾ ਪਾ ਕੇ ਗਾੜੀ ਧਾਰ ਦੇ ਦੇਣੀ।
ਹਾਂਜੀ।
ਤੇ ਬਾਕੀ ਕੱਦ ਬਹੁਤ ਵੱਡਾ ਹੈ ਪੂਰਾ।
ਹਾਂਜੀ, ਕੱਦ ਕੁੱਦ ਵੱਡਾ।
ਹਾਂਜੀ, ਕੋਈ ਇਹ ਨਾ ਆਖੇ ਮਈਆਂ ਵੇਖ ਕੇ ਵੀ ਲਿੱਸੀਆਂ ਜਾਂ ਕਿੱਦਾਂ। ਬਾਕੀ ਚਲੋ ਅਗਲੇ ਦੀ ਗਾੜੀ ਸਾਡੇ ਨਾ ਅਸੀਂ ਭਰ ਵੀਡੀਓ ਚਾਹੁੰਦੇ ਆ, ਆਪਣਾ ਛਟਾਲਾ ਨਹੀਂ ਆ, ਚਾਰ ਆ ਤੇ ਡੰਗਰ ਥੋੜਾ ਜਿਹਾ ਨਾ ਖਾਂਦੇ ਨਹੀਂ ਆ ਗਏ ਨਵੇਂ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਤੇ ਬਾਕੀ ਆਪਦੀ ਤਸੱਲੀ ਕਰਕੇ।
ਕੋਈ ਜਿੱਦਾਂ ਮਰਜ਼ੀ ਵੇਖੇ ਜੀ, ਆਪਾਂ ਨੂੰ ਨਹੀਂ ਗੱਲ ਕੋਈ।
ਠੀਕ ਹੈ ਵੀਰ ਜੀ।
ਹਾਂਜੀ,
ਐ ਪੂਰੀ ਸੀਲ ਸਲਾਗ ਹੈ ਵੀਰ ਜੀ ਇਹ।
ਵਧੀਆ ਭਾਜੀ, ਵਧੀਆ ਜੀ, ਇੱਕ ਨੰਬਰ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਸੂਆ ਦੂਜਾ ਜੀ, ਭਾਵੇਂ ਕੋਈ ਤੀਜਾ ਲਾ ਲੇ, ਦੁੱਧ 8 ਲੀਟਰ ਆ।
ਹਾਂਜੀ, ਤੇ 8 ਲੀਟਰ ਦੁੱਧ ਹੈ ਜੀ।
ਤੇ ਮਿਲਦੀ ਭਰ ਤੇ ਜੇ ਤੇ ਸੂਈ ਨੂੰ।
ਚਵਾਈ ਚੁਈ ਵੀਰ ਜੀ ਕਿਵੇਂ ਆ?
ਵਧੀਆ ਜੀ, ਇੱਕ ਨੰਬਰ ਆ।
ਹਾਂ ਜੀ।
ਕੋਈ ਚੋਗੇ ਖੜੇ ਜੀ ਆਪਣੇ ਘਰੇ ਜਿੱਦਾਂ।
ਹਾਂਜੀ, ਆਪਦੀ ਤਸੱਲੀ ਕਰਕੇ ਨਾ ਜੀ।
ਹਾਂ, ਕੋਈ ਗੱਲ ਨਹੀਂ।
ਸਿੰਗਲ ਹੱਡੀ ਦੇ ਵਿੱਚ।
ਭਾਅ ਬਾਕੀ ਬੜਾ ਜਾਇਜ਼ ਹੈ ਜੀ ਇਹਦਾ।
ਹਾਂਜੀ, ਇਹਦਾ ਵੀ ਦੱਸਿਓ ਜੀ ਕੀ ਰੇਟ ਰੱਖਿਆ ਵੀਰ ਜੀ।
ਇਹ ਦੇ ਦਈਏ ਪੂਰੇ 60,000 ਦੀ।
ਕਰੋ ਲੈਸ ਵੀਰ ਜੀ।
ਆਪਾਂ ਤੇ ਕਰਾਂਗੇ ਜੀ ਜਿੰਨਾ ਆ।
ਹਾਂਜੀ।
ਆਪਣਾ ਤੁਹਾਨੂੰ ਪਤਾ ਲੈਸ ਹੀ ਹੁੰਦਾ ਕੰਮ ਅੱਗੇ ਹੀ।
ਹਾਂਜੀ।
ਮੈਂ ਤਾਂ ਪੁੱਠਾ ਪੁੱਠਾ ਵੇਖੋ ਕਿੱਦਾਂ ਲੱਗਾ ਕਿੱਥੇ।
ਹਾਂਜੀ, ਪੂਰਾ ਜੀ।
ਹਾਂ, ਤੇ ਮੋੜ ਜੋ ਮਰਜ਼ੀ ਕਰੀਏ,
ਹਾਂਜੀ, ਕੀ ਰੇਟ ਕੀ ਕਰੋਗੇ?
ਦੇ ਦਈਏ ਪੂਰੇ 55 ਦੀ।
ਨਹੀਂ।
ਅੱਗੇ 60 ਆਖਿਆ ਤੁਹਾਨੂੰ, ਜੈਸ ਨਾ 52 ਦੀ।
ਜੈਸ ਨੋ 52।
ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਹੈ, ਵਧੀਆ ਰੇਟ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਵੀਰ ਨੇ ਰੇਟ 52,000 ਰੱਖਤਾ ਜੀ। ਚਲੋ ਜੀ, ਆਪਾਂ ਅਗਲੇ ਨਗ ਤੇ ਚੱਲਦੇ ਹਾਂ ਜੀ।
ਸੂਆ ਭਾਜੀ ਦੂਜਾ ਜੀ, ਭਾਵੇਂ ਕੋਈ ਤੀਜਾ ਲਾ ਲੇ।
ਦੂਜਾ ਸੂਆ ਜੀ। ਠੀਕ ਹੈ ਜੀ।
ਸੂਈ ਨੂੰ 2-2.5 ਮਹੀਨੇ ਹੋਏ ਜੇ, ਮਗਰ ਕਟਾ ਜੇ ਦੀ।
ਠੀਕ ਹੈ ਜੀ। ਠੀਕ ਹੈ ਜੀ, ਮਗਰ ਕੱਟਾ ਜੀ ਇਹਦੇ।
ਤੇ ਦੁੱਧ ਦੇ ਥੱਲੇ 7 ਲੀਟਰ ਆ ਜੀ।
7 ਲੀਟਰ ਦੁੱਧ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ,
ਆੜਤੀਆਂ ਦੇ ਸਰਾਣੇ ਵਰਗੀ ਇਹ ਵੀ।
ਨਹੀਂ ਜੀ, ਇਹ ਵੀ ਵਧੀਆ ਬਣੀ ਆ ਵੈ, ਡੋਲੀ ਪੋਲੀ ਆ। ਮੈਂ ਥੋੜਾ ਜਿਹਾ ਨਾ ਆ ਕੇ ਚਾਰ ਆ, ਚਾਰ ਖਾਂਦੇ ਨਹੀਂ ਡੰਗਰ ਆਉਂਦੇ।
ਹਾਂਜੀ ਹਾਂਜੀ।
ਤੇ ਇੱਕ ਥੋੜਾ ਜਿਹੜਾ ਨਵਾਂ ਡੰਗਰ ਆਉਂਦਾ ਨਾ, ਉਹ ਦੂਜਾ ਮਰ ਕਰਦਾ ਦਿਹਾੜੀ ਡੰਗ, ਤੁਹਾਨੂੰ ਪਤਾ ਘਰ ਦਾ ਵੀ ਕਰਦਾ ਡੰਗਰ।
ਹਾਂਜੀ, ਵਿਖਾਓ ਜੀ ਵੀਰ ਜੀ ਖੋਲ ਕੇ, ਤੋੜ ਕੇ ਵਿਖਾਓ ਇਹਨੂੰ।
ਲਓ ਜੀ, ਜਰੂਰ ਭਾਜੀ, ਜਰੂਰ ਜੀ ਜਰੂਰ। ਸਾਰੀਆਂ ਮਈਆਂ ਨੂੰ ਰਾਜੀ ਮੈਂ ਇਹ ਆ।
ਹਾਂਜੀ ਹਾਂਜੀ, ਹਾਂ ਉਹੀ ਨਾ, ਆੜਤੀਆਂ ਸਰਾਣੇ ਵਰਗੀ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਦੁੱਧ ਵੀਰ ਜੀ ਇਹ ਥੱਲੇ?
ਦੁੱਧ 7 ਲੀਟਰ ਜੀ।
ਹਾਂਜੀ।
ਸੂਆ ਦੂਜਾ, ਭਾਵੇਂ ਤੀਜਾ ਲਾ ਲੇ।
ਸੂਆ ਦੂਜਾ, ਦੁੱਧ 7 ਲੀਟਰ। ਹਾਂਜੀ।
ਸੂਈ ਨੂੰ 2-2.5 ਮਹੀਨੇ ਹੋਏ ਜੇ, ਮਗਰ ਕਟਾ ਹੈਗਾ ਜੀ।
ਰੋਕ ਕੇ ਮਾੜਾ। ਠੀਕ ਹੈ ਜੀ। ਸੂਈ ਨੂੰ 2-2.5 ਮਹੀਨੇ ਹੋ ਗਏ ਆ।
ਸੂਈ ਨੂੰ 2-2.5 ਮਹੀਨੇ ਹੋਏ ਜੇ, ਸੂਆ ਦੂਜਾ, ਭਾਵੇਂ ਕੋਈ ਤੀਜਾ ਲਾ ਲੇ। ਦੁੱਧ 7 ਲੀਟਰ ਹੈ ਜੀ, ਮਗਰ ਕਟਾ।
ਹਾਂਜੀ, ਤੇ ਮਗਰ ਕੀ ਹੈ? ਮਗਰ ਕੱਟਾ ਜੀ।
ਹਾਂਜੀ।
ਠੀਕ ਹੈ, ਦੁੱਧ 7 ਲੀਟਰ, ਮਗਰ ਕੱਟਾ।
ਹਾਂਜੀ। ਚਲ
ਕੱਟਾ ਵਿਖਾ ਦਿਓ ਵੀਰ ਜੀ ਇਹਦਾ।
ਲਓ ਜੀ, ਇੱਕ ਮਿੰਟ। ਹਾਂਜੀ।
ਪਰਲੀ ਸਾਈਡ ਵਾਲਾ ਜੀ।
ਹਾਂਜੀ, ਹਾਂ ਜੀ, ਪਰਲਾ ਕੱਟਾ।
ਠੀਕ ਹੈ ਜੀ। ਕਿੰਨੇ ਮਹੀਨੇ ਦਾ?
2.5 ਕੁ ਮਹੀਨਿਆਂ ਦਾ ਜੀ ਬੱਚਾ। ਬਾਕੀ ਅਗਲਾ ਕੋ ਅਗਲੇ ਸਾਹਮਣੇ ਭੈਣ ਭਰਾ ਜੋ ਮਰਜ਼ੀ ਗੈਸ ਲਾ ਲੇ ਅਗਲਾ।
ਹਾਂਜੀ। ਹਾਂਜੀ ਹਾਂਜੀ, ਤਸੱਲੀ ਕਰਕੇ ਹਨਾ ਜੀ।
ਤੇ ਹਾਂਜੀ, ਸੂਈ ਨੂੰ 2.5 ਮਹੀਨੇ ਆ, ਦੁੱਧ 7 ਲੀਟਰ ਆ।
ਹਾਂਜੀ।
ਸੂਆ ਦੂਜਾ, ਭਾਵੇਂ ਕੋਈ ਤੀਜਾ ਲਾ ਲੇ।
ਹਾਂਜੀ।
ਤੇ ਮਿਲਦੀ ਬੱਚੇ ਤੇ ਵਧੀਆ।
ਤੇ ਵੀਰ ਜੀ ਕੀ ਰੇਟ ਕੀ ਕਰਤਾ ਜੀ ਇਹਦਾ?
ਰੇਟ ਭਾਜੀ ਜਿਹੜੀਆਂ ਝੋਟੀਆਂ ਤੇ 85 85 ਦੀਆਂ ਵਿਕਣ ਦੀਆਂ, ਪਰ ਆਪਾਂ ਨਹੀਂ 85 ਕਰਨਾ।
ਨਹੀਂ। ਹਾਂਜੀ ਹਾਂਜੀ।
ਆਪਾਂ ਘਰੇ ਨਹੀਂ ਰੱਖਣਾ, ਆਪਾਂ ਦੁੱਧ ਪਿਆਉਣਾ ਗਾੜੀ ਕੇ।
ਹਾਂਜੀ ਹਾਂਜੀ, ਪਿਆਉਣਾ ਜੀ।
ਹਾਂਜੀ।
ਤੇ ਕੀ ਰੇਟ ਕੀਤਾ ਵੀਰ ਜੀ?
ਦੇ ਦਈਏ 70 ਪੂਰੇ ਦੀ।
ਘਟਾਓ ਵੀਰ ਜੀ, ਲੈਸ ਕਰੋ।
65 ਦੀ ਦੇ ਦਈਏ।
ਹਾਂਜੀ।
65 ਦੀ ਦੇ ਦਈਏ।
ਕਰੋ ਹੋਰ ਲੈਸ।
ਪੂਰੇ 63,000 ਦੀ ਜੱਸ ਨੂੰ।
ਠੀਕ ਹੈ ਜੀ, ਪੂਰੇ 63,000 ਦੀ ਐਸ ਨੂੰ।
ਹਾਂਜੀ, ਆ ਵੇਖੋ ਜੀ ਤੁਸੀਂ, ਮੈਂ ਰਾਜੀ ਰੂਜੀ ਕਰੀ।
ਹਾਂਜੀ, ਪੂਰੀ ਰਾਜੀ ਆ।
ਆ ਵੇਖੋ।
ਠੀਕ ਹੈ ਜੀ, ਪੂਰਾ 65,000 ਰੇਟ ਵੀਰ ਜੀ।
63 ਜੀ, 63 63 63।
63 ਰੇਟ। ਠੀਕ ਹੈ ਜੀ, ਠੀਕ।
ਹਾਂਜੀ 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 ਹਾਂਜੀ।
63,000 ਵੀਰ ਨੇ ਰੇਟ ਰੱਖਿਆ ਜੀ। ਠੀਕ ਹੈ ਜੀ। ਤੇ ਚਲੋ ਜੀ, ਆਪਾਂ ਲਾਸਟ ਤੇ ਸੱਤਵੇਂ ਨਗ ਤੇ ਚੱਲਦੇ ਹਾਂ ਜੀ। ਵੀਰ ਜੀ ਦੱਸਿਓ ਜੀ ਇਹਦੇ ਬਾਰੇ ਜਾਣਕਾਰੀ, ਕਿੰਨਵਾਂ ਸੂਆ ਹੈ?
ਇਹ ਭਾਜੀ 8 ਮਹੀਨਿਆਂ ਦੀ ਗੱਭਣ ਆ ਮੈਂ।
ਅੱਛਾ ਜੀ, 8 ਮਹੀਨਿਆਂ ਦੀ ਗੱਭਣ ਹੈ ਜੀ।
ਚੈੱਕ ਪਾਸ ਆ। ਆ ਜਿਹੜੀ 10 ਤਰੀਕ ਨੂੰ ਘਰਦਿਆਂ ਦੇ ਕਹਿਣ ਮੁਤਾਬਕ ਆਹ ਜਿਹੜੀ 10 ਤਰੀਕ ਨੂੰ 9ਵਾਂ ਮਹੀਨਾ ਲੱਗਣਾ।
ਚੈੱਕ ਪਾਸ ਗੱਭਣ। ਅੱਛਾ ਜੀ, ਆਹ ਜਿਹੜੀ 10 ਤਰੀਕ ਨੂੰ।
ਉਹਨਾਂ ਦੇ ਕਹਿਣ ਮੁਤਾਬਕ 2 ਮਹੀਨੇ ਰਹਿੰਦੇ ਆ।
ਅੱਛਾ ਜੀ।
ਆਪਾਂ ਜਿਹੜਾ ਕੋਈ ਸੱਜਣ ਖੜੂਗਾ ਉਹਨੂੰ 2.5 ਮਹੀਨੇ ਆਖਾਂਗੇ।
ਠੀਕ ਹੈ ਜੀ।
ਆਪਾਂ 15 ਦਿਨ ਵੱਧ ਤਾਂ ਆਨੇ ਆ ਵੀ ਕਿਸੇ ਵੇਲੇ ਡੰਗਰ ਕੋ 10-15 ਦਿਨ ਵੱਧ ਵੀ ਲੈ ਸਕਦਾ, ਤੇ ਅਗਲਾ ਮੁੜ ਕੇ ਆਪਾਂ ਨੂੰ ਆਖੇ ਨਾ।
ਠੀਕ ਹੈ ਜੀ। ਦੁੱਧੋਂ ਡਰਾਈ ਹੈ ਜੀ।
ਹਾਂਜੀ, ਦੁੱਧੋਂ ਛੱਡੀ ਆ ਜੀ ਸੂਈ, ਦੁੱਧੋਂ ਛੱਡੀ ਨੂੰ ਉਹ ਆਂਦੇ ਵੀ ਕੋਈ ਮਹੀਨਾ ਖੰਡ ਹੋਇਆ।
ਮਹੀਨਾ ਖੰਡ ਹੋ ਗਿਆ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ।
ਹਾਂ,
ਤੇ ਕੋਈ ਦੂਜਾ ਸੂਆ ਜੀ।
ਸੂਆ ਭਾਜੀ ਦੂਜਾ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ। ਤੇ ਦੁੱਧ ਦਾ ਕੀ ਰਿਕਾਰਡ ਰਿਕੂਡ ਰਿਹਾ ਵੀਰ ਜੀ?
ਦੁੱਧ ਭਾਜੀ ਉਹ ਆਂਦੇ ਆ ਵੀ ਇਹਨੇ ਸੱਜਰ ਨੇ ਦੁੱਧ ਦਿੱਤਾ ਜੀ 13-14 ਕੁ ਲੀਟਰ।
13-14 ਲੀਟਰ। ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ। ਥੋੜੀ ਜਿਹੀ ਮੈਂ ਨਾ ਸਾਂਭੀ ਘੱਟ ਆ ਤੇ ਉਹ ਤਾਂ ਮੈਂ ਰਾਤ ਰੁੱਤ ਹੁੰਦੀ ਤੇ ਕੱਦ ਬੁੱਤ ਪੂਰਾ ਵੱਡਾ ਹੈਗੀ ਵੀ ਸਾਰੀ ਕਾਲੀ ਹੈ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਵੀਰ ਜੀ ਖੋਲ ਕੇ ਵਿਖਾ ਦਈਏ ਆਪਾਂ।
ਲਓ ਜੀ ਜ਼ਰੂਰ।
ਹਾਂਜੀ। ਫੇਰ ਇੱਕ ਵਾਰੀ ਇਹਦੀ ਜਾਣਕਾਰੀ ਤੁਸੀਂ ਦੇ ਦਿਓ ਤੁਰਦੇ ਤੁਰਦੇ।
ਭਾਜੀ 8 ਮਹੀਨਿਆਂ ਦੀ ਗੱਭਣ
8 ਮਹੀਨੇ ਦੀ ਗੱਭਣ, ਚੈੱਕ ਪਾਸ।
ਆ, ਜਿਹੜੀ 10 ਤਰੀਕ ਨੂੰ ਉਹਨਾਂ ਦੇ ਕਹਿਣ ਮੁਤਾਬਕ 9ਵਾਂ ਮਹੀਨਾ ਲੱਗਣਾ।
ਅੱਛਾ, 10 ਤਰੀਕ ਨੂੰ ਨਵਾਂ ਮਹੀਨਾ ਲੱਗਣਾ ਜੀ।
ਉਹਨਾਂ ਦੇ ਕਹਿਣ ਮੁਤਾਬਕ 9ਵਾਂ ਦੀ ਆ, ਤੇ ਆਪਾਂ ਭਾਜੀ ਉਹਨਾਂ ਦੇ ਕਹਿਣ ਮੁਤਾਬਕ 2 ਮਹੀਨੇ ਕੱਚੀ ਆ, ਆਪਾਂ 2.5 ਮਹੀਨੇ ਕੱਚੀ ਆਖਾਂਗੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਪਹਿਲੇ ਸੂਏ ਦਾ ਰਿਕਾਰਡ ਭਾਜੀ 13-14 ਲੀਟਰ ਦੁੱਧ ਦਿੱਤਾ ਜੀ।
ਠੀਕ ਹੈ ਜੀ, 13-14।
ਸੂਆ ਦੂਜਾ ਜੇ, ਪਿਓਰ ਮੋਹਰਾ ਜੀ।
ਠੀਕ ਹੈ ਜੀ, ਪਿਓਰ ਮੋਹਰਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ।
ਮਤਲਬ ਕਿ ਥੋੜੇ ਕੁ ਦਿਨ ਹੀ ਸਾਂਭਣੀ ਪੈਣੀ, ਮਹੀਨਾ।
ਆਹੋ ਜੀ, ਢਾਈ ਦੋ ਉਹਨਾਂ ਦੇ ਕਹਿਣ ਮੁਤਾਬਕ ਦੋ ਆ, ਚਲੋ ਢਾਈ ਸਾਂਭਣੀ ਪਊਗੀ।
ਹਾਂਜੀ।
ਹਾਂਜੀ। ਤੇ ਬਾਕੀ ਰੇਟ ਬੜਾ ਇਹਦਾ ਜਾਇਜ਼ ਹੋਣਾ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਸਾਂਭ ਲਿਆ ਕਿਸੇ ਨੇ ਤੇ ਕਮੇਟੀ ਪੈ ਗਈ ਆ।
ਹਾਂਜੀ ਹਾਂਜੀ।
ਕਮੇਟੀ ਦਾ ਵੀ ਕੋਈ ਪਤਾ ਨਹੀਂ ਹੁੰਦਾ ਮਿਲਣੀ ਕਿ ਨਹੀਂ ਮਿਲਣੀ, FD ਹੋਣੀ ਸਿੱਧੀ।
ਹਾਂਜੀ, FD FD।
ਹਾਂਜੀ।
ਤੇ ਵੀਰ ਜੀ, ਕੀ ਰੇਟ ਕੀ ਕੀਤਾ ਜੀ ਇਹਦਾ?
ਰੇਟ ਭਾਜੀ ਇਹਦਾ ਜੇ ਤੇ ਆਪਣੇ ਕੋਲ 10-15 ਦਿਨ ਮਹੀਨਾ ਰਹਿ ਗਈ, ਫਿਰ ਤੇ ਆਪਾਂ ਮਹੀਂ ਦੇਣੀ ਵੱਧ।
ਹਾਂਜੀ। ਹਾਂਜੀ ਹਾਂਜੀ।
ਚਲੋ ਜੇ ਕਿਸੇ ਦੇ ਮਨ ਫਰਕ ਪਏ, ਪਹਿਲੀ ਗੱਲ ਤੇ ਆਪਾਂ ਕੰਮ ਹੀ ਉੜਦਾ ਵਾਲਾ ਕਰਨਾ।
ਉੜਦੀਆਂ ਵਾਲਾ ਕਰ ਦੇਣਾ ਜੀ।
ਇਹਦਾ ਭਾਜੀ ਅੱਜ ਦਾ ਮੁੱਲ ਹੈਗਾ ਜੀ 65,000
ਅੱਜ ਦਾ ਮੁੱਲ 65,000।
ਤੇ 60 ਦੀ ਆਖਾਂਗੇ।
ਠੀਕ ਹੈ ਜੀ, ਠੀਕ।
ਤੇ ਜਿਹਦੇ ਵਿੱਚੋਂ ਆਪਾਂ ਮੁੜ ਕੇ ਰੁਪਈਆ ਵੀ ਨਹੀਂ ਨਾ ਛੱਡਣਾ, 55,000 ਪੂਰੇ ਦੀ ਹੋਣੀ ਜੀ।
ਠੀਕ ਹੈ ਜੀ। ਠੀਕ ਹੈ ਵੀਰ ਜੀ।
ਫੇਰ ਡਿਟੇਲ ਦੇ ਦਈਏ, 8 ਮਹੀਨਿਆਂ ਦੀ ਗੱਭਣ, ਆਹ 10 ਤਰੀਕ ਨਵਾਂ ਲੱਗਣਾ ਜੀ।
ਹਾਂਜੀ। ਹਾਂਜੀ।
ਉਹਨਾਂ ਦੇ ਕਹਿਣ ਮੁਤਾਬਕ 2 ਮਹੀਨੇ ਆਪਾਂ ਢਾਈ ਆਖਾਂਗੇ।
ਠੀਕ ਹੈ ਜੀ।
ਤੇ ਦੁੱਧ ਪਿਛਲੇ ਸੂਏ ਦਾ ਰਿਕਾਰਡ ਹੈਗਾ 13-14 ਲੀਟਰ ਦਾ, ਪਿਓਰ ਦੂਜੇ ਸੂਏ ਜੀ।
ਠੀਕ ਹੈ ਠੀਕ।
ਮੁੱਲ ਕਰਾਉਣ ਨੂੰ ਕਸਾਈ ਭਾਵੇਂ ਕੋਈ 65 ਕਰਾਈ ਜਾਵੇ, 70 ਕਰਾਈ ਜਾਵੇ, 60 ਕਰਾਈ ਜਾਵੇ, ਹਾਂ ਨਾ 55 ਸਾਰਿਆਂ ਤੋਂ ਪਹਿਲਾਂ ਇਹ ਵਿਕਣੀ ਜੀ।
ਹਾਂਜੀ, ਠੀਕ ਹੈ। ਠੀਕ ਹੈ ਜੀ। ਹਾਂਜੀ ਹਾਂਜੀ, ਉਹ ਤਾਂ ਹੈਗਾ ਜੀ, ਚੈੱਕ ਪਾਸ ਹੋਏਗੀ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਵੀਰ ਜੀ, ਆਪਣਾ ਲੋਕੇਸ਼ਨ ਦੱਸ ਦਿਓ।
ਲੋਕੇਸ਼ਨ ਭਾਜੀ ਆਪਣੀ ਹੈਗੀ ਆ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਤੇ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ, ਤੇ ਮੋਬਾਈਲ ਨੰਬਰ ਜੀ 708901127, 708901127।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਭਾਜੀ ਹੱਥ ਜੋੜ ਕੇ ਬੇਨਤੀ, ਆਪਣੇ ਘਰੇ ਆਓ, ਆਪਦੀ ਤਸੱਲੀ ਕਰਕੇ ਖੜੋ, ਤੇ ਵੀਡੀਓ ਤੇ ਵੀ ਪਹਿਲੋਂ ਵੇਖ ਕੇ ਆਪਦੀ ਪਰਿਵਾਰ ਦੇ ਵਿੱਚ ਬਹਿ ਕੇ ਪਸੰਦ ਕਰਕੇ ਤੇ ਫੇਰ ਆਪਾਂ ਨੂੰ ਸਾਈ ਬਿਆਨਾ ਪਾਓ।
ਠੀਕ ਹੈ ਜੀ। ਹਾਂਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ। ਠੀਕ ਹੈ ਵੀਰ ਜੀ। ਤੇ ਦੋਸਤੋ, ਇਹ ਹੀ ਅੱਜ ਆਪਣੇ ਸੱਤ ਨਗ, ਸੱਤ ਮੱਝਾਂ ਵਿਕਾਊ ਹੀ ਆਪਣੀਆਂ ਪਿੰਡ ਝਾਮਕਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ। ਤੇ ਅੱਗੇ ਵੀ ਤੁਹਾਡੇ ਲਈ ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ।
ਹੈਂ ਕਿੱਦਾਂ?
ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਧੰਨਵਾਦ।